ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਪਾਠ ਨੰਬਰ ਬਾਈ ਦੇ ਸਾਡੇ ਅੱਜ ਦੇ ਬਹੁ ਚੋਣ ਪ੍ਰਸ਼ਨ ਮੈਂ ਤੁਹਾਡੇ ਲਈ ਲੈ ਕੇ ਆਇਆ ਸੀ ਤੇ ਪਾਠ ਨੰਬਰ ਇਹਦੇ ਬਾਅਦ ਸਾਡਾ ਅੱਜ ਦਾ ਵਿਸ਼ਾ ਪਾਠ ਨੰਬਰ ਬਾਈ ਸਮਾਪਤ ਹੋ ਜਾਊਗਾ ਤੇ ਨਵਾਂ ਵਿਸ਼ਾ ਪਾਠ ਨੰਬਰ ਤੇਈ ਗਜਨਾ ਗੌਰੀ ਈ ਗੋਰੀ ਜਿਹੜਾ ਹੈ, ਉਹਦੇ ਔਖੇ ਸ਼ਬਦਾਂ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸੂਗਾ। ਗ ਗ- ਪਰ ਇਹ ਹਰਿਆਣਾ ਕੀ ਇੱਕ ਲੋਕ ਕਥਾ ਹੈ। ਵੇਖੋ ਜੀ, ਸਾਡੇ ਅੱਜ ਦੇ ਪਾਠ ਨੰਬਰ ਬਾਈ ਦੇ ਬਹੁ-ਵਿਕਲਪੀ ਪ੍ਰਸ਼ਨ। ਪੁੱਤਰਾ ਮਾਂ ਨੂੰ ਨੂੰ ਕਿਉਂ ਮਾਰ ਦਿੰਦਾ? ਪੁੱਤਰ ਮਾਂ ਨੂੰ ਕਿਉਂ ਮਾਰ ਦਿੰਦਾ? ਗਰਜ ਵਾਸਤੇ, ਗਰਜ ਵਾਸਤੇ ਪੁੱਤਰ ਮਾਂ ਨੂੰ ਮਾਰ ਦਿੰਦਾ। ਦੂਜਾ ਪ੍ਰਸ਼ਨ ਕਿਹੜਾ ਸੀ? ਮਾਨਵਤਾ ਲਈ ਕੌਣ ਭੱਜਿਆ ਫਿਰਦਾ ਹੈ? ਮਾਂ। ਮਾਂ ਮਾਨਵਤਾ ਲਈ ਭੱਜੀਆਂ ਫਿਰਦੀ ਹੈ। ਤੀਜਾ ਪ੍ਰਸ਼ਨ ਕਿਹੜਾ ਸੀ? ਮਾਂ ਔਲਾਦ ਲਈ ਕੀ ਦਾਨ ਕਰਦੀ ਹੈ? ਮਾਂ ਔਲਾਦ ਲਈ ਜੀਵਨ ਦਾਨ ਕਰਦੀ ਹੈ। ਤੇ ਚੌਥਾ ਪ੍ਰਸ਼ਨ ਕਿਹੜਾ ਸੀ? ਮਾਂ ਦਾ ਸਤਿਕਾਰ ਨਾ ਕਰਨ ਵਾਲੇ ਲੋਕ ਕੌਣ ਹਨ? ਨਾ ਸ਼ੁਕਰੇ। ਮਾਂ ਦਾ ਸਤਿਕਾਰ ਨਾ ਕਰਨ ਵਾਲੇ ਲੋਕੀ ਨਾ ਸ਼ੁਕਰੇ ਹਨ। ਤੇ ਪੰਜਵਾਂ ਪ੍ਰਸ਼ਨ ਕਿਹੜਾ ਸੀ? ਤਪਦੇ ਜੀਵਨ ਉੱਪਰ ਮਾਂ ਕਿਸ ਤਰ੍ਹਾਂ ਝਰਦੀ ਹੈ? ਚਸ਼ਮੇ ਵਾਂਗੂ। ਤਪਦੇ ਜੀਵਨ ਉੱਪਰ ਮਾਂ ਚਸ਼ਮੇ ਵਾਂਗੂ ਝਰਦੀ ਹੈ। ਤੇ ਪ੍ਰਸ਼ਨ ਨੰਬਰ ਛੇਵਾਂ ਕੇ ਛੇਵਾਂ ਕਿਹੜਾ ਸੀ? ਪ੍ਰੋਫੈਸਰ ਮੋਹਨ ਸਿੰਘ ਮਾਂ ਨੂੰ ਕਿਹੋ ਜਿਹਾ ਬੂਟਾ ਆਖਦਾ ਹੈ? ਬਣਛਾਵਾਂ। ਪ੍ਰੋਫ- ਪ੍ਰੋਫੈਸਰ ਮੋਹਨ ਸਿੰਘ ਮਾਂ ਨੂੰ ਬਣਛਾਵਾਂ ਬੂਟਾ ਆਖਦਾ ਸੀ। ਤੇ ਸੱਤਵਾਂ ਪ੍ਰਸ਼ਨ ਕਿਹੜਾ ਸੀ? ਦੁਨੀਆ ਦੇ ਬੂਟੇ ਕੀ ਹੈ, ਕੀ ਸੁੱਕਣ ਨਾਲ ਝਰਦੇ ਹਨ? ਜੜ। ਦੁਨੀਆ ਦੇ ਬੂਟੇ ਕੀ ਸੁੱਕਣ ਨਾਲ ਝੜਦੇ ਝਰਦੇ ਹਨ? ਕੀ ਸੁੱਕਣ ਨਾਲ ਸੁੱਕਦੇ ਹਨ? ਜੜ। ਅੱਠਵਾਂ ਪ੍ਰਸ਼ਨ ਕਿਹੜਾ ਸੀ? ਮਾਂ ਰੂਪ ਮਾਂ ਰੂਪ ਬੂਟਾ ਕੀ ਸੁੱਕਣ ਨਾਲ ਸੁੱਕਦਾ ਹੈ? ਫਲ। ਮਾਂ ਰੂਪੀ ਬੂਟਾ ਕੀ ਸੁੱਕਣ ਨਾਲ ਸੁੱਕਦਾ ਹੈ? ਫਲ। ਤੇ ਨੌਵਾਂ ਪ੍ਰਸ਼ਨ ਕਿਹੜਾ ਸੀ? ਮਾਨਵਤਾ ਲਈ ਦੁੱਖ ਕੌਣ ਸਹਿੰਦੀ ਕੌਣ ਸਹਿੰਦੀ ਹੈ? ਮਾਨਵਤਾ ਲਈ ਦੁੱਖ ਕੌਣ ਸਹਿੰਦੀ ਹੈ ਬਈ? ਮਾਂ। ਮਾਂ ਕਿਹਦੇ ਲਈ ਦੁੱਖ ਸਹਿੰਦੀ ਸੀ? ਮਾਂ ਮਾਨਵਤਾ ਲਈ ਦੁੱਖ ਕੌਣ ਸਹਿੰਦੀ ਸੀ? ਮਾਂ ਨਾ ਮਾਂ। ਤੇ ਪਾਠ ਨੰਬਰ ਬਾਈ ਦੇ ਬਹੁ ਵਿਕਲਪੀ ਪ੍ਰਸ਼ਨ ਸਾਡੇ ਇੱਥੋਂ ਸਮਾਪਤ ਹੋਈ ਸੀ। ਤੇ ਪਾਠ ਨੰਬਰ ਬਾਈ ਗਜਨਾ ਗੌਰੀ ਹਰਿਆਣਾ ਦੀ ਇੱਕ ਲੋਕ ਕਥਾ ਹੈ। ਪ੍ਰੋਫੈਸਰ ਮੋਹਨ ਸਿੰਘ ਤੇ ਮਾਸਟਰ ਅਮਰੀਕ ਸਿੰਘ ਇਹਦੇ ਲੇਖਕ ਹਨ। ਦੇ ਔਖੇ ਸ਼ਬਦਾਂ ਬਾਰੇ ਅੱਜ ਦੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਾਂਗਾ। ਸੈਲਾਨੀ ਘੁੰਮਣ ਫਿਰਨ ਵਾਲਾ, ਸੈਲਾਨੀ ਘੁੰਮਣ ਫਿਰਨ ਵਾਲਾ। ਚਲਿੱਤਰ ਖੇਡੇ ਢੋਂਗ ਕੀਤੇ, ਚਲਿੱਤਰ ਖੇਡੇ ਢੋਂਗ ਕੀਤੇ। ਵਰਜਿਤ ਮਨਾਹੀ, ਵਰਜਿਤ ਮਨਾਹੀ। ਵਰਜਿਤ ਕੀ ਹੁੰਦਾ ਬਈ? ਮਨਾਹੀ। ਤੇ ਚੋ ਚੌਥਾ ਨੰਬਰ ਕਿਹੜਾ ਸੀ? ਮੂੰਹ ਜ਼ੋਰ ਸ਼ਕਤੀ ਨਾਲ, ਮੂੰਹ ਜ਼ੋਰ ਸ਼ਕਤੀ ਨਾਲ। ਸੁਖ ਜੀਵੜੇ ਸਖੀ ਰਹਿਣ ਵਾਲੇ, ਸੁਖੀ ਰਹਿਣ ਵਾਲੇ, ਸੁਖ ਜੀਵੜੇ ਸਖੀ ਰਹਿਣ, ਸੁਖੀ ਰਹਿਣ ਵਾਲੇ। ਕੀ? ਸੁਖ ਜੀਵੜੇ ਸੁਖੀ ਰਹਿਣ ਵਾਲੇ। ਬਹੀਮ ਬਹੀਮ ਮੁਬਾਹਿਸਾ, ਬਹੀਮ ਮੁਬਾਹਿਸਾ ਬਹੀਮ, ਬਹੀਮ ਮੁਬਾਹਿਸਾ ਭਹੀਮ। ਤੇ ਸਤਵਾਂ ਕਿਹੜਾ ਸੀ? ਸਾਸੀ ਦਲੈਰ, ਸਾਸੀ ਦਲੈਰ। ਰਿਸ਼ੀ ਪੁੱਛਿਆ ਹੋਇਆ, ਰਿਸ਼ੀ ਪਹੁੰਚਿਆ ਹੋਇਆ ਸਾਧੂ। ਵਰ ਅਸ਼ੀਰਵਾਦ, ਵਰ ਕੀ ਅਸ਼ੀਰਵਾਦ। ਵੰਡਾ ਵੇਚਣ ਵਾਲਾ ਵੰਜਾਰਾ, ਵੰਡਾ ਵੇਚਣ ਵਾਲਾ ਵੰਜਾਰਾ। ਜੀਵੜੇ ਜੀਵ। ਨਿਹਾਰ ਦੇਖ। ਵੇਸ ਪਹਿਰਾਵਾ, ਵੇਸ ਕੀ ਪਹਿਰਾਵਾ। ਚਲਿੱਤਰ ਚਲਾਕੀ, ਚਰਿੱਤਰ ਚਲਾਕੀ। ਚਰਿੱਤਰ ਕੀ ਹੁੰਦਾ ਸੀ? ਚਲਾਕੀ। ਠਾਣ ਲਿਆ ਇਰਾਦਾ ਕਰ ਲਿਆ, ਠਾਣ ਲਿਆ ਇਰਾਦਾ ਕਰ ਲਿਆ। ਤਾਰੀਖਾਂ ਤਰੀਕੇ, ਤਾਰੀਖਾਂ ਕੀ ਤਰੀਕੇ। ਸਾਡੀ ਅੱਜ ਦੀ ਕੱਖਿਆ ਇੱਥੋਂ ਸਮਾਪਤ ਹੋਈ ਸੀ ਤੇ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਤੇ ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।